ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਾਈ ਆਪਣੀ ਵੀਡੀਓ ਦੇਖਦੇ ਨੇ ਜੀ, ਵਧੀਆ ਵਧੀਆ ਕਮੈਂਟਸ ਕਰਦੇ ਨੇ ਜੀ, ਉਹਨਾਂ ਦਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।
ਆਪਾਂ ਜੀ ਆਪਾਂ ਖਜੂਰ ਦੇ ਤੇ ਤਿਲ ਦੇ ਤੇ ਮੂੰਗਫਲੀ ਦੇ ਰੋਲ ਬਣਾਉਂਦੇ ਆ ਜੀ। ਆਪਾਂ ਹੁਣ ਭੁੰਨਣ ਲੱਗਦੇ ਹਾਂ ਜੀ ਪਹਿਲਾਂ ਤਿਲ।
ਹਾਂਜੀ, ਕੜਾਹੀ ਜੀ ਆਪਣੀ ਗਰਮ ਹੋ ਚੁੱਕੀ ਹੈ। ਹਾਂਜੀ, ਆਪਾਂ ਜੀ ਤਿਲਾਂ ਨੂੰ ਥੋੜ੍ਹਾ ਜਿਹਾ ਰੋਸਟ ਜਿਹਾ ਕਰ ਲਾਂਗੇ। ਹਾਂਜੀ, ਆਪਾਂ ਜੀ ਲਗਾਤਾਰ ਹਿਲਾਉਂਦੇ ਹੋਏ ਇਹਨਾਂ ਨੂੰ ਜੀ ਰੋਸਟ ਕਰ ਲਾਂਗੇ। ਹਾਂਜੀ, ਤਿਲਾਂ ਨੂੰ ਆਪਾਂ ਕੱਢ ਲਿਆ ਥਾਲ ਦੇ ਵਿੱਚ। ਹੁਣ ਆਪਾਂ ਕੜਾਹੀ ਦੇ ਵਿੱਚ ਜੀ ਗਿਰੂ ਪਾਵਾਂਗੇ। ਇਹਨਾਂ ਨੂੰ ਵੀ ਥੋੜ੍ਹਾ ਜਿਹਾ, ਤਾਂ ਜੀ ਭੁੰਨੀ ਹੋਈ ਸੀ ਮੂੰਗਫਲੀ ਆਪਣੀ, ਥੋੜ੍ਹਾ ਜਿਹਾ ਹਲਕਾ ਜਿਹਾ ਰੋਸਟ ਕਰ ਲਾਂਗੇ। ਹਾਂਜੀ, ਗਿਰੂਆਂ ਨੂੰ ਜੀ ਆਪਾਂ ਕੁੰਡੇ ਦੇ ਵਿੱਚ ਪਾ ਲਿਆ ਜੀ, ਕੁੰਡੇ ਦੇ ਵਿੱਚ ਪਾ ਕੇ ਕੁੱਟਾਂਗੇ। ਹਾਂਜੀ, ਆਪਾਂ ਨੇ ਜੀ ਕੜਾਹੀ ਦੇ ਵਿੱਚ ਗੁੜ ਪਾ ਲਿਆ। ਇਹਨੂੰ ਵੀ ਜੀ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ। ਹਾਂਜੀ, ਆਪਾਂ ਜੀ ਗਿਰੂਆਂ ਨੂੰ ਕੁੰਡੀ ਸੋਟੇ ਦੇ ਵਿੱਚ ਪਾ ਕੇ ਕੁੱਟ ਲਾਂਗੇ। ਹਾਂਜੀ, ਗੁੜ ਜੀ ਆਪਣਾ ਮੈਲਟ ਹੋ ਰਿਹਾ। ਆਪਾਂ ਜੀ ਇਹਦੇ ਵਿੱਚ ਖੰਜੂਰਾਂ ਐਡ ਕਰਾਂਗੇ। ਹਾਂਜੀ, ਖੰਜੂਰਾਂ ਨੂੰ ਜੀ ਗੁੜ ਦੇ ਵਿੱਚ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਹਾਂਜੀ, ਮੂੰਗਫਲੀ ਦੇ ਗਿਰੂ ਆਪਾਂ ਨੇ ਕੁੱਟ ਲਏ ਜੀ। ਇੱਧਰ ਆਪਣੀਆਂ ਜੀ ਖੰਜੂਰਾਂ ਵੀ ਗੁੜ ਦੇ ਵਿੱਚ ਮੈਲਟ ਹੋ ਚੁੱਕੀਆਂ ਨੇ। ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੁੱਟੇ ਹੋਏ ਗਿਰੂ। ਹਾਂਜੀ, ਆਪਾਂ ਜੀ ਖਜੂਰਾਂ ਤੇ ਗੁੜ ਦੇ ਵਿੱਚ ਮੂੰਗਫਲੀ ਨੂੰ ਚੰਗੀ ਤਰ੍ਹਾਂ ਮੈਲਟ ਕਰ ਦਾਂਗੇ।
ਗੈਸ ਬੰਦ ਕੀਤਾ।
ਹਾਂਜੀ, ਆਪਾਂ ਜੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਇੰਨਾ ਪਾਣੀ ਪਾ ਰਹੇ।
ਹਾਂਜੀ, ਆਪਾਂ ਆਪਣੀ ਜੀ ਸਾਰੀ ਸਮੱਗਰੀ ਆ ਜਿਹੜੀ ਤਿਲ ਪਾ ਲਏ। ਤਿਲਾਂ ਦੇ ਵਿੱਚ ਜੀ ਆਲੇ ਦੁਆਲੇ ਸਾਰੇ ਇਹਦੇ ਉੱਪਰ ਜੀ ਤਿਲ ਲਾ ਦਾਂਗੇ। ਇਸ ਤਰ੍ਹਾਂ ਜੀ ਆਪਾਂ ਹੱਥ ਦੇ ਨਾਲ ਹਿਲਾਉਂਦੇ ਹੋਏ ਇਹਨੂੰ ਲੰਬਾ ਲੰਬਾ ਜੀ ਗੋਲ ਗੋਲ ਜਿਹਾ ਬਣਾ ਲਾਂਗੇ। ਸਾਰੇ ਤਿਲ ਜੀ ਲੱਗ ਜਾਣਗੇ।
ਹੁਣ ਥਾਲ 'ਚ।
ਹਾਂਜੀ, ਆਪਣੇ ਜੀ ਰੋਲ ਬਣ ਕੇ ਤਿਆਰ ਨੇ। ਭਾਜੀ ਇਹਨਾਂ ਨੂੰ ਵੀਹ ਕੁ ਮਿੰਟ ਲਈ ਫਰਿੱਜ ਦੇ ਵਿੱਚ ਰੱਖਤਾ ਸੀਗਾ ਲਿਫਾਫੇ ਦੇ ਵਿੱਚ ਰੋਲ ਕਰਕੇ। ਹੁਣ ਆਪਾਂ ਵੀਹ ਮਿੰਟ ਬਾਅਦ ਇਹਨਾਂ ਨੂੰ ਫਰਿੱਜ ਚੋਂ ਬਾਹਰ ਕੱਢ ਲਿਆ। ਹਾਂਜੀ, ਆਪਾਂ ਜੀ ਇਹਨਾਂ ਦੇ ਛੋਟੇ ਛੋਟੇ ਪੀਸ ਕੱਟ ਲਾਂਗੇ।
ਖਜੂਰ ਤੇ ਤਿਲ ਤੇ ਮੂੰਗਫਲੀ ਦੀ ਰੋਲ। ਹਾਂਜੀ, ਆਪਣੇ ਮੂੰਗਫਲੀ ਦੇ ਤੇ ਖਜੂਰ ਦੇ ਰੋਲ ਬਣ ਕੇ ਤਿਆਰ ਨੇ। ਨੇੜੇ ਜਿਹੇ ਤਿਆਰ।
ਹਾਂਜੀ, ਆਪਣੇ ਜੀ ਖਜੂਰ ਦੇ, ਮੂੰਗਫਲੀ ਦੇ, ਤਿਲਾਂ ਦੇ ਅਤੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਗੁੜ ਪਾਇਆ ਜੀ ਉਹਦੇ 'ਤੇ ਆਪਣੇ ਰੋਲ ਬਣ ਕੇ ਤਿਆਰ ਨੇ ਜੀ। ਆਪਣੇ ਲਿਫਾਫੇ ਦੇ ਵਿੱਚ ਰੋਲ ਕਰਕੇ ਫਰਿੱਜ ਦੇ ਵਿੱਚ ਰੱਖਤਾ ਸੀਗਾ ਜੀ। ਹੁਣ ਆਪਾਂ ਜੀ ਇਹਦੇ ਪੀਸ ਕੱਟ ਲਏ ਜੀ, ਆਪਣਾ ਬਣ ਕੇ ਤਿਆਰ ਹੈ ਜੀ। ਤੁਸੀਂ ਵੀ ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਜਿਹੜੇ ਭੈਣ ਭਾਈ, ਜਿਹੜੀਆਂ ਭੈਣਾਂ ਭਾਈ ਜੀ ਆਪਣੇ ਕਮੈਂਟ ਕਰਦੇ ਨੇ ਵੀਡੀਓ 'ਤੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।